ਬਾਈ ਜੀ, ਤੁਹਾਨੂੰ ਆ ਬੈਰਿੰਗ ਬਾਰੇ ਦੱਸ ਰਹੇ ਹਾਂ। ਬੁਲਟ ਉੱਨੀ ਸੌ ਬਿਆਸੀ ਮਾਡਲ ਆ ਬੁਲਟ ਆਪਣਾ। ਇਹ ਬੈਰਿੰਗ ਬਾਰੇ ਤੁਹਾਨੂੰ ਦੱਸ ਰਹੇ ਹਾਂ ਵੀ ਇਹ ਬੈਰਿੰਗ ਨਿਊ ਬੈਰਿੰਗ, ਨਵੀਂ ਬੈਰਿੰਗ ਤੁਹਾਨੂੰ ਦਿਖਾ ਰਹੇ ਹਾਂ। ਬੁਲਟ ਦੀ ਨਵੀਂ ਬੈਰਿੰਗ ਪੁਰਾਣਾ ਮਾਡਲ ਦੀ, ਠੀਕ ਹੈ ਜੀ। ਇਹਦੀ ਫਿਟਿੰਗ ਬਾਰੇ ਤੁਹਾਨੂੰ ਦੱਸ ਰਹੇ ਹਾਂ ਜੀ, ਠੀਕ ਹੈ ਜੀ। ਬੈਰਿੰਗ ਕੱਢ ਲਈ ਆਪਾਂ ਸਾਰੀ। ਬੈਰਿੰਗ ਸਭ ਤੋਂ ਪਹਿਲਾਂ ਇੱਥੇ ਲੈ ਕੇ ਆਉਣਾ ਇੱਧਰਲੀ ਸਾਈਡ। ਆਹ ਹਾਰਨਾਂ ਦੀ ਤਾਰਾਂ ਆ ਗਈਆਂ ਜੀ, ਆਹ ਆ ਗਈ ਚਾਬੀ ਸੁੱਚ, ਆਹ ਹੈਡਲਾਈਟਾਂ ਦੀ ਆ ਗਈ, ਤੇ ਆਹ ਪਾਰਕਿੰਗ ਵਾਲੀਆਂ ਆ ਗਈਆਂ, ਆਹ ਹੱਥ ਵਾਲੀ ਹੋ ਗਈ, ਆਹ ਇੰਡੀਕੇਟਰ ਵਾਲੀਆਂ ਜੀ। ਅੱਡੋ ਅੱਡੀ ਰੰਗ ਇਹਨਾਂ ਦੇ। ਤੇ ਇਹਦੀ ਫਿਟਿੰਗ ਆਪਾਂ ਇੱਧਰ ਦੀ ਕਰਨੀ ਹੈ ਹੇਠਾਂ ਦੀ। ਇੱਥੇ ਇੱਦਾਂ ਚਿੱਪੀ ਮਾਰ ਲਓ, ਕਿਉਂਕਿ ਇਹਦੇ ਟੈਂਕੀ ਤੇ ਲੱਗੇ ਇੱਧਰਲੀ ਸਾਈਡ ਨਾ ਦੇਖ ਕੇ ਦੋ ਜਗ੍ਹਾ ਆਪਾਂ ਇੱਦਾਂ ਕਰ ਲੈਣਾ। ਤੁਹਾਨੂੰ ਦਿਖਾ ਰਿਹਾ ਜੀ। ਇਹਦੇ ਨਾਲ ਤੇ ਇੱਧਰ ਆਪਣੇ ਹੋ ਗਈ ਤਾਰਾਂ, ਤੇ ਆਹ ਚਾਰਜਰ ਵਾਲਾ ਆ ਗਿਆ ਜੀ ਇਹਦਾ ਪੁਆਇੰਟ, ਤੇ ਆਹ ਆ ਗਿਆ ਸੈੱਲ ਵਾਲੀਆਂ ਤਾਰਾਂ, ਆਹ ਹੱਥ ਆ ਗਿਆ ਜੀ ਬੈਟਰੀ, ਆਹ ਆ ਗਈ ਇਹਦੀ ਮੇਨ ਤਾਰ ਬੈਟਰੀ ਆਪਣਾ, ਠੀਕ ਹੈ ਜੀ। ਤੇ ਆਹ ਆ ਗਈ ਆਪਣਾ ਇਹਦੀ ਕਵੈਲ, ਠੀਕ ਹੈ ਜੀ, ਕਰੰਟ ਪੈਦਾ ਕਰਦੀ ਜਿਹੜੀ ਬੁਲਟ ਦੀ, ਠੀਕ ਹੈ ਜੀ। ਇਹਦੇ ਅੱਡੋ ਅੱਡੀ ਰੰਗ ਆ, ਤੁਹਾਨੂੰ ਦੇਖ ਹੀ ਰਹੇ ਹੋ ਤੁਸੀਂ, ਇੱਕ ਚਿੱਟੀ ਖੱਟੀ ਆ, ਇੱਕ ਆਹ ਦੋ ਆਹ ਰੰਗ ਆ ਜੀ। ਇਵੇਂ ਇਹਨਾਂ ਨਾਲ ਤਾਰਾਂ ਜੋੜ ਦੇਣੀਆਂ, ਠੀਕ ਹੈ ਜੀ। ਤੇ ਆਹ ਮੈਗਨੇਟ ਬਾਰੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਤਕਰੀਬਨ। ਵਾਇਰਿੰਗ ਬਾਰੇ ਥੋੜ੍ਹਾ ਜਿਹਾ ਤਾਂ ਕਰਕੇ ਦੱਸ ਰਿਹਾ ਜੀ, ਬਾਕੀ ਤੁਹਾਨੂੰ ਜਦੋਂ ਬੈਟਰੀ ਬੂਟਰੀ ਕਰ ਲਈ ਬਾਕੀ ਥੋੜ੍ਹਾ ਜਿਹਾ ਬਾਅਦ 'ਚ ਦੱਸਾਂਗੇ, ਠੀਕ ਹੈ ਵੀਰ ਜੀ। ਆਹ ਤੁਹਾਨੂੰ ਦੱਸ ਰਹੇ ਹਾਂ, ਆਹ ਚਾਬੀ ਸੁੱਚ ਵਾਲੀ ਹੋ ਗਈ ਲਾਈਟ ਤਾਰ, ਠੀਕ ਆ। ਤੇ ਆਹ ਹੋ ਗਈਆਂ ਲਾਈਟਾਂ ਵਾਲੀਆਂ, ਆਹ ਲਾਈਟਾਂ ਵਾਲੀ ਹੋ ਗਈ, ਆਹ ਇੰਡੀਕੇਟਰ ਵਾਲੀਆਂ ਹੋ ਗਈਆਂ ਦੋ, ਅਤੇ ਆਹ ਮੀਟਰ ਵਾਲੀ ਹੋ ਗਈ, ਠੀਕ ਹੈ ਜੀ। ਫਿਟਿੰਗ ਕਰੀ ਹੈ ਇਹਦੀ, ਪੁਰਾਣਾ ਮਾਡਲ ਆ ਬਿਆਸੀ। ਜਿਹੜੀਆਂ ਆਹ ਦੋ ਤਾਰਾਂ ਹੁੰਦੀਆਂ ਜਾਮਣੀ ਜਿਹੀਆਂ, ਇਹ ਹੁੰਦੀਆਂ ਚਾਰਜਰ, ਬੈਟਰੀ ਚਾਰਜਰ ਦੀ ਖਾਤਰ। ਆਹ ਸਿੱਧਾ ਗ੍ਰਿਪ ਦੇਖੋ, ਜਾਮਣੀ ਤਾਰਾਂ ਆਹ ਇੱਧਰ ਫਿਰਦੀਆਂ ਦੇਖੋ, ਠੀਕ ਹੈ ਜੀ। ਆਹ ਦੋ ਖੜੀ ਕਰਕੇ ਮਾੜਾ ਜਿਹੜੀਆਂ ਆਹ ਹੈਗੀਆਂ ਚਾਰਜਰ ਵਾਲੀਆਂ, ਆਹ ਲਾਈਟਾਂ ਦੀ ਖਾਤਰ ਹੁੰਦੀਆਂ। ਇਹਦਾ ਕੋਈ ਪੁੱਠ ਸਿੱਧ ਕੋਈ ਨਹੀਂ ਹੈਗੀ, ਜਿੱਧਰ ਮਰਜ਼ੀ ਪਾਓ।
ਹੈਲੋ। ਘਰੇ। ਹਾਂ, ਕੀ ਕਰਨਾ ਜੀ? ਚੰਗਾ।
ਨੇੜੇ ਕਰ। ਠੀਕ ਹੈ ਜੀ। ਆਹ ਆ ਗਈਆਂ ਇਹਦੀਆਂ ਲਾਈਟਾਂ, ਲਾਈਟਾਂ ਵਾਲਾ ਆ ਗਿਆ। ਇੱਧਰ ਦਿਖਾਈ ਵੀਰੇ, ਆਹ ਹੈਗੀ ਰਿਲੇ ਇਹਦੀ ਲਾਈਟਾਂ ਵਾਲੀ ਛੋਟੀ, ਠੀਕ ਹੈ ਜੀ। ਆਹ ਚਾਰਜਰ ਵਾਲੀ ਰਿਲੇ ਨਾਲ ਹੀ ਇਹਦੇ ਆ ਗਈ, ਦੇਖੋ ਸਮਾਰ ਕੇ। ਆਹ ਗ੍ਰਿਪ ਦੇਖੋ ਕਾਲਾ ਪੂਰਾ। ਆਹ ਆ ਗਿਆ ਜੀ ਆਪਣਾ ਲਾਈਟ ਵਾਲਾ। ਆਹ ਤੁਹਾਨੂੰ ਪਤਾ ਹੀ ਹੈ ਕਰੰਟ ਆ, ਮੈਗਨੇਟ ਜਿਹੜੀ ਕਬੈਲ ਆ, ਇੱਥੋਂ ਕਰੰਟ ਕੱਢਦੀ ਆ। ਇਹਦਾ ਕਰੰਟ ਇੱਧਰੋਂ ਦੀ ਤਾਂ ਮੇਨ ਮਿਲ ਜਾਂਦਾ, ਇੱਧਰ ਦੀ ਅਰਥ ਹੋ ਕੇ ਆਹ ਤਾਰ ਆ ਗਈ ਇੱਧਰ, ਜਿਹੜੀ ਆਪਾਂ ਪੈਂਹਠ ਤੇ ਪਾਉਂਦੇ ਆ, ਠੀਕ ਹੈ ਜੀ। ਅਤੇ ਆਹ ਤਾਰਾਂ ਹੈਗੀਆਂ ਪੰਜ ਬੈਕ ਇੰਡੀਕੇਟਰ ਅਤੇ ਇੰਡੀਕੇਟਰ ਅਤੇ ਬ੍ਰੇਕਾਂ ਤੇ ਪਾਰਕਿੰਗ ਵਾਲੀ, ਠੀਕ ਹੈ ਜੀ। ਅੱਗੇ ਤੁਹਾਨੂੰ ਮੈਂ ਸਾਰਾ ਦੱਸ ਦਿੱਤਾ ਵਾਇਰਿੰਗ ਦਾ। ਆਹ ਜੀ ਮੈਗਨੇਟ, ਆਹ ਮੈਗਨੇਟ ਆ ਗਈ, ਠੀਕ ਹੈ ਜੀ। ਇਹ ਪੁਰਾਣੇ ਮਾਡਲ ਦੀ ਨਾ ਇਹਦੀ ਕਲਰ ਛੋਟੀ ਹੁੰਦੀ ਹੈ, ਪੁਰਾਣਾ ਮਾਡਲ ਇਹਦੀ ਕਲਰ ਛੋਟੀ ਵਾਲੀ ਪਾਈ ਹੈ ਜੀ। ਨਵੇਂ ਮਾਡਲ ਦੀ ਤਾਂ ਆਉਂਦੀ ਨਹੀਂ ਸੀ, ਨਹੀਂ ਟਾਪੇ 'ਚ ਲੱਗਦੀ ਸੀ ਤਾਂ ਕਰਕੇ। ਹਾਂਜੀ, ਬਾਹਲਾ ਕੋਈ ਵੱਡਾ ਕੰਮ ਨਹੀਂ ਹੈਗਾ, ਸੌਖੀ ਹੈ ਜੀ ਵਾਇਰਿੰਗ ਫਿੱਟ ਕਰਨੀ ਇਹਦੀ ਪੁਰਾਣੇ ਮਾਡਲ ਦੀ। ਆਹ ਅਰਥ ਬੈਟਰੀ ਦੀਆਂ ਤਾਰਾਂ ਹੋਈਆਂ, ਅਰਥ ਹੋ ਗਈ ਜੀ, ਅਰਥ 'ਚ ਅਰਥ ਲਾਓ, ਠੀਕ ਹੈ ਜੀ।
ਮੇਨ 'ਚ ਮੇਨ ਲਾਓ। ਇਹਦਾ ਫਿਊਜ਼ ਸਿਸਟਮ, ਠੀਕ ਹੈ ਜੀ। ਆਹ ਦੀ ਬ੍ਰੇਕਾਂ ਵਾਲੀ ਤਾਰ ਆ ਗਈ, ਮਗਰਲੇ ਬ੍ਰੇਕਾਂ ਵਾਲੀ। ਅਤੇ ਆਹ ਇੰਡੀਕੇਟਰ ਜਿੱਥੇ ਰਿਲੇ ਆਪਣੇ ਲੱਗ ਹੁੰਦਾ, ਇੰਡੀਕੇਟਰ ਰਿਲੇ ਹੁੰਦੀ ਹੈ ਇੱਕ, ਜਿਹਦੇ ਟੈਪ ਟੈਪ ਕਰਦੀ ਹੁੰਦੀ ਹੈ, ਉਹ ਆ ਜੀ। ਹਾਂਜੀ, ਆਹ ਬਾਕੀ ਤੁਹਾਨੂੰ ਪਤਾ ਹੀ ਹੈ ਸਾਰੀ। ਠੀਕ ਹੈ ਜੀ, ਧੰਨਵਾਦ ਜੀ। ਪੈਂਟ ਦਾ ਤੁਹਾਨੂੰ ਪਤਾ ਹੀ ਹੈ ਵੀਰ ਜੀ, ਪੈਂਟ ਇੱਦਾਂ ਸੈੱਟ ਰੱਖਣਾ, ਨਾਲੇ ਸਟਾਰਟ ਕਰਨਾ ਜੀ ਮੋਟਰਸਾਈਕਲ ਆਪਾਂ। ਅਤੇ ਬਾਕੀ ਦੀ ਜਾਣਕਾਰੀ ਤੁਹਾਨੂੰ ਜੇ ਕੋਈ ਪੁੱਛਣਾ ਚਾਹੁੰਦਾ ਤਾਂ ਦੱਸ ਸਕਦੇ ਹੋ। ਧੰਨਵਾਦ ਜੀ। ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸਾਡੇ ਨੂੰ ਲਾਇਕ ਕਰੋ।